kaurpreet ਅਤੇ Akash ਦਾ ਮੁੱਦਾ ਦਿਨੋਂ ਦਿਨ ਭਖਦਾ ਜਾ ਰਿਹਾ ਏ। ਜਿੱਥੇ ਪਹਿਲਾਂ Akash ਨੇ kaurpreet ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ, ਉਸ ਤੋਂ ਬਾਅਦ kaurpreet ਨੇ ਵੀ Akash ਅਤੇ ਜ਼ੀਰੋ ਤਿੰਨ ਸੌ ਵਾਲੇ ਤੇ ਦੋ ਕਰੋੜ ਦਾ ਮਾਣਹਾਨੀ ਦਾ ਪਰਚਾ ਪਵਾ ਦਿੱਤਾ। ਉੱਥੇ ਹੀ ਹੁਣ kaurpreet ਦੀ ਸਪੋਰਟ ਵਿੱਚ surleen Kaur ਆਈ ਹੈ। surleen Kaur ਵੱਲੋਂ kaurpreet ਨੂੰ ਸਹੀ ਦੱਸਿਆ ਜਾ ਰਿਹਾ ਹੈ। ਕੀ ਕਹਿਣਾ ਹੈ surleen ਦਾ kaurpreet ਬਾਰੇ, ਆਓ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ।
ਬਿਲਕੁਲ ਸਹੀ ਆ, ਕਿਉਂਕਿ ਕੁੜੀ ਨੇ ਚਿੱਟਾ ਲਾਉਂਦਾ ਮੁੰਡਾ ਦੇਖਿਆ, ਉਹਨੂੰ ਛੱਡਿਆ, ਮੁੰਡੇ ਕੋਲ ਪੈਂਤੀ ਲੱਖ ਦੇ ਕੋਈ ਪ੍ਰੂਫ ਹੈ ਨਹੀਂ, ਆਪਣੀ ਗਧੀ ਜਨਤਾ ਮਗਰ ਲੱਗੇ। ਜੇ ਇੱਕ ਬੰਦੇ ਨੇ ਫੁੱਦੂ ਜਿਹੀ ਇੰਟਰਵਿਊ ਦਿੱਤੀ ਤੇ ਲੋਕ ਪੈਂਤੀ ਲੱਖ ਪੈਂਤੀ ਲੱਖ ਪੈਂਤੀ ਲੱਖ ਲਿਖਣ ਲੱਗ ਗਏ, ਜਿਵੇਂ ਚੈੱਕ ਕੱਟ ਕੇ ਉਹਨਾਂ ਨੇ ਦਿੱਤੇ ਹੁੰਦੇ। ਠੀਕ ਆ, ਕਿਸੇ ਦੀ ਧੀ ਭੈਣ ਨੂੰ ਤਿੰਨ ਚਾਰ ਸਾਲ ਵਰਤਣ ਤੋਂ ਬਾਅਦ ਵੀ ਤੁਸੀਂ ਇੰਸਟਾਗ੍ਰਾਮ ਤੇ ਫੇਮ ਹੋਣ ਵਾਸਤੇ ਉੱਤੋਂ ਪਾ ਰਹੇ ਹੋ ਆਕਾਸ਼ਦੀਪ ਜੀ ਕਿ ਅਸੀਂ ਸੱਪ ਕੱਢਾਂਗੇ, ਅਸੀਂ ਇਹ ਕੱਢਾਂਗੇ, ਤੇ ਫਿਰ ਅਗਲੀ ਨੇ ਦੋ ਕਰੋੜ ਦਾ ਕੱਢਤਾ। ਨਾਲੇ ਦੋ ਕਰੋੜ ਮੰਗ ਨਹੀਂ ਰਹੀ ਤੇ ਨਾ ਹੀ ਉਹਨੂੰ ਮਿਲ ਗਿਆ। ਉਹਨੇ ਇੱਕ ਡੈਫੀਮੇਸ਼ਨ ਕੀਤਾ ਕਿ ਮੇਰੇ ਮਾਣਹਾਨੀਆਂ ਹੋ ਗਈ, ਮੇਰਾ ਮੈਂਟਲੀ, ਮੇਰਾ ਕੈਰੀਅਰ, ਮੇਰੀ ਸੋਸ਼ਲ ਲਾਈਫ ਜਿਹੜੀ ਸੀਗੀ ਉਹ ਸਾਰੀ ਡਿਸਟਰੋਏ ਕਰਤੀ, ਤਾਂ ਕਰਕੇ ਉਹ ਕੁੜੀ ਨੇ ਆਪਦਾ ਬਚਾਅ ਵਾਸਤੇ ਉਹ ਚੀਜ਼ ਪਾਈ ਹੈ। ਠੀਕ ਆ, ਤੇ ਦੂਜੀ ਗੱਲ, ਆਪਣੇ ਲੋਕ ਇੰਨੇ ਕੁ ਬੇਵਕੂਫ ਆ, ਕੋਈ ਬੰਦਾ ਆਉਂਦਾ ਉੱਠ ਕੇ ਲੱਤ ਬਾਂਹ ਜੀ ਐਂ ਜੇ ਕਰਕੇ ਤੇ ਉਹਦੇ ਮਗਰ ਲੱਗ ਰਹੇ। ਠੀਕ ਆ, ਉਹਦਾ ਐਕਸੀਡੈਂਟ ਹੋਇਆ, ਉਹਦੇ ਨਾਲ ਗਲਤ ਹੋਇਆ, ਪਰ ਤਿੰਨਾਂ ਸਾਲਾਂ ਬਾਅਦ ਹੀ ਕਿਉਂ? ਕਿਉਂਕਿ ਮਿਰਚ ਇਸ ਗੱਲ ਦੀ ਲੜੀ ਹੈ ਕਿ ਅੱਜ ਕੁੜੀ ਦਾ ਕੈਰੀਅਰ ਸੈੱਟ ਹੋ ਰਿਹਾ ਤੇ ਉਹ ਨਸ਼ਿਆਂ ਕਰਕੇ ਪਿੱਛੇ ਰਹਿ ਗਿਆ। ਰਹੀ ਗੱਲ ਇਨਵੈਸਟਮੈਂਟ ਦੀ, ਉਹਦੀ ਕੁੜੀ ਦੀ ਗੱਲ ਬੜੀ ਚੱਕੀ ਹੋਈ ਹੈ ਇੰਟਰਵਿਊ ਤੋਂ। ਇਨਵੈਸਟਮੈਂਟ it means ਬੰਦਾ ਫਿਜ਼ੀਕਲੀ, ਇਮੋਸ਼ਨਲੀ, ਫਾਈਨੈਂਸ਼ਲੀ ਤਿੰਨ ਤਰ੍ਹਾਂ ਦੀ ਜਦੋਂ ਰਿਲੇਸ਼ਨਸ਼ਿਪ ਦੇ ਵਿੱਚ ਹੁੰਦਾ ਕਿ।